ਆਪਣੀ ਗੱਡੀ ਦੇ ਵਿੱਚ ਬੈਠ ਕੇ ਪਰਿਵਾਰ ਦੇ ਸੱਤ ਜੀਆਂ ਨੇ ਆਪਣੀ ਜਾਨ ਦੇ ਦਿੱਤੀ, ਜਿਸ ਦੇ ਵਿੱਚ ਮੀਆਂ ਬੀਬੀ ਸੀ, ਉਹਨਾਂ ਦੇ ਤਿੰਨ ਬੱਚੇ ਸੀ ਤੇ ਨਾਲ ਉਹਨਾਂ ਦੇ ਬਜ਼ੁਰਗ ਮਾਪੇ ਸੀ। ਮਤਲਬ ਸੱਤ ਜੀਆਂ ਨੇ ਆਖਿਰਕਾਰ ਕਿਉਂ ਜਾਨ ਦਿੱਤੀ? ਇਹ ਗਲਤੀ ਸਾਡੇ ਸਾਰਿਆਂ ਦੇ ਵਿੱਚੋਂ ਕੌਣ-ਕੌਣ ਕਰਦਾ ਹੈ, ਜਿਸ ਕਰਕੇ ਉਹਨਾਂ ਦੇ ਉੱਤੇ ਬੋਝ ਵੱਧ ਜਾਂਦਾ ਹੈ, ਸਾਰਾ ਕੁਝ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nation post ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਵਾਰ ਸਾਨੂੰ ਜ਼ਿੰਦਗੀ ਦੇ ਵਿੱਚ ਲੋਨ ਦੀ ਲੋੜ ਪੈਂਦੀ ਹੈ, ਬਹੁਤ ਵਾਰ ਕਰਜ਼ੇ ਦੀ ਲੋੜ ਪੈਂਦੀ ਹੈ, ਪਰ ਉਸ ਕਰਜ਼ੇ ਨੂੰ ਅਸੀਂ ਕਿਵੇਂ ਯੂਜ਼ ਕਰਨਾ ਹੈ, ਉਸ ਕਰਜ਼ੇ ਨੂੰ ਕਿਵੇਂ ਆਪਣੇ ਸਿਰ ਦਾ ਬੋਝ ਨਹੀਂ ਬਣਨ ਦੇਣਾ, ਇਹ ਸਾਰੀਆਂ ਚੀਜ਼ਾਂ ਸ਼ਾਇਦ ਸਾਨੂੰ ਬਹੁਤ ਵਾਰ ਨਹੀਂ ਪਤਾ ਲੱਗਦੀਆਂ। ਇੱਕ ਅਜਿਹਾ ਪਰਿਵਾਰ, ਦੇਹਰਾਦੂਨ ਦਾ ਪਰਿਵਾਰ, ਜੋ ਕਿ ਅ, ਜੋ ਅ, ਪੰਚਕੂਲਾ ਦੇ ਵਿੱਚ ਰਹਿ ਰਿਹਾ ਸੀ, ਪਰ ਜੋ ਹੈ ਹੁਣ ਅ, ਸੱਤ ਜੀ ਜਿਹੜੇ ਘਰ ਦੇ ਵਿੱਚ ਰਹਿ ਰਹੇ ਸੀ, ਉਹਨਾਂ ਸੱਤਾਂ ਦੀ ਲਾਸ਼ ਜਿਹੜੀ ਆ ਉਹ ਇੱਕ ਗੱਡੀ ਦੇ ਵਿੱਚ ਮਿਲੀ ਹੈ। ਜਦੋਂ ਆਲਾ ਦੁਆਲਾ ਲੋਕਾਂ ਨੇ ਵੇਖਿਆ, ਆਲੇ ਦੁਆਲੇ ਲੋਕਾਂ ਨੇ, ਤੇ ਉਹ ਭੱਜ ਕੇ ਗਏ, ਗੱਡੀ ਦੇ ਵਿੱਚੋਂ ਲੋਕਾਂ ਨੂੰ ਕੱਢਿਆ, ਹਸਪਤਾਲ ਲੈ ਕੇ ਗਏ ਤੇ ਪਤਾ ਲੱਗਾ ਕਿ ਛੇ ਜੀਆਂ ਦੀ ਉੱਥੇ ਹੀ ਮੌਕੇ ਤੇ ਮੌਤ ਹੋ ਗਈ ਹੈ ਤੇ ਜੋ ਇੱਕ ਵਿਅਕਤੀ ਸੀ ਉਹ ਹੱਲੇ ਉਸਦੇ ਸਾਹ ਚੱਲ ਰਹੇ ਸੀ, ਪਰ ਇਲਾਜ ਦੇ ਦੌਰਾਨ ਉਸ ਦੀ ਵੀ ਜਿਹੜੀ ਮੌਤ ਹੈ ਉਹ ਹੋ ਗਈ ਹੈ। ਜੋ ਅ, ਸੂਤਰਾਂ ਦੇ ਅ, ਹਵਾਲੇ ਤੋਂ ਚੀਜ਼ਾਂ ਪਤਾ ਲੱਗ ਰਹੀਆਂ ਨੇ ਕਿ ਜੋ ਪਰਿਵਾਰ ਹੈ ਉਹਨਾਂ ਦੇ ਸਿਰ ਤੇ ਕਰਜ਼ ਬਹੁਤ ਜ਼ਿਆਦਾ ਸੀ। ਜੀ ਹਾਂ, ਇਹ ਪੰਚਕੂਲਾ ਦੇ ਵਿੱਚ ਕਿਰਾਏ ਦੇ ਮਕਾਨ ਤੇ ਰਹਿੰਦੇ ਸੀ, ਪਰ ਇਹਨਾਂ ਨੇ ਕਰਜ਼ਾ ਚੱਕਿਆ ਹੋਇਆ ਸੀ। ਇਹਨਾਂ ਨੇ ਆਪਣਾ ਕੋਈ ਟਰਾਂਸਪੋਰਟ ਦਾ ਬਿਜ਼ਨਸ ਸ਼ੁਰੂ ਕੀਤਾ ਸੀ, ਪਰ ਉਸ ਦੇ ਵਿੱਚ ਇਹਨਾਂ ਨੂੰ ਬਹੁਤ ਘਾਟਾ ਪਿਆ, ਜਿਸ ਕਰਕੇ ਇਹਨਾਂ ਦੇ ਉੱਤੇ ਕਰਜ਼ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ ਉਸ ਨੂੰ ਦੇ ਨਹੀਂ ਪਾ ਰਹੇ ਸੀ, ਜਿਸ ਕਰਕੇ ਇਹਨਾਂ ਨੇ ਫੈਸਲਾ ਲਿਆ ਕਿ ਇਹਨਾਂ ਸੱਤਾਂ ਨੇ ਆਪਣੀ ਜਾਨ ਜਿਹੜੀ ਆ ਉਹ ਦੇ ਦੇਣੀ ਆ। ਹਾਲਾਂਕਿ ਜਾਨ ਦੇਣਾ ਹਰ ਮਸਲੇ ਦਾ ਹੱਲ ਨਹੀਂ ਹੈ। ਇਹ ਕਮਾ ਸਕਦੇ ਸੀ, ਕੋਈ ਹੋਰ ਹਿੱਲਾ ਵਸੀਲਾ ਕਰ ਸਕਦੇ ਸੀ, ਪੰਜਾਬੀਆਂ ਦੀ ਮਦਦ ਲੈ ਸਕਦੇ ਸੀ, ਲੋਕਾਂ ਦੀ ਮਦਦ ਲੈ ਸਕਦੇ ਸੀ, ਕੋਈ ਵੀ ਹੱਲ ਕੱਢ ਸਕਦੇ ਸੀ, ਕਿਸੇ ਸਮਾਜ ਸੇਵੀ ਲੋਕਾਂ ਦੀ ਮਦਦ ਲੈ ਸਕਦੇ ਸੀ। ਲੋਕਾਂ ਨੇ ਖੜਨਾ ਸੀ, ਇਹਨਾਂ ਦੀ ਗੱਲ ਨੂੰ ਸੁਣਨਾ ਸੀ, ਪਰ ਇਹਨਾਂ ਨੇ ਉਹ ਚੀਜ਼ਾਂ ਨਹੀਂ ਕੀਤੀਆਂ। ਨਾਲ ਆਪਣੇ ਤਿੰਨ ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਵੀ ਜ਼ਹਿਰ ਦੇ ਦਿੱਤਾ। ਦੱਸਿਆ ਜਾ ਰਿਹਾ ਕਿ ਦੋ ਬੇਟੀਆਂ ਸੀ ਤੇ ਇੱਕ ਬੇਟਾ ਸੀ ਨਾਲ, ਅਤੇ ਆਪ ਖੁਦ ਮੀਆਂ ਬੀਬੀ ਸੀ ਤੇ ਉਹਨਾਂ ਦੇ ਬਜ਼ੁਰਗ ਮਾਪੇ ਸੀ, ਦਾਦਾ ਦਾਦੀ ਸੀ। ਇਹ ਸੱਤਾਂ ਨੇ ਇੱਕੋ ਹੀ ਗੱਡੀ ਦੇ ਵਿੱਚ ਬੈਠ ਕੇ ਇੱਕੋ ਹੀ ਨਾਲ ਜਿਹੜਾ ਹੈ ਉਹ ਕਿਹਾ ਜਾ ਰਿਹਾ ਕਿ ਇਹਨਾਂ ਨੇ ਜ਼ਹਿਰੀਲੀ ਚੀਜ਼ ਨਿਗਲੀ ਅਤੇ ਇਹਨਾਂ ਦੀ ਜਾਨ ਜਿਹੜੀ ਹੈ ਉਹ ਚਲੀ ਗਈ। ਹਾਲਾਂਕਿ ਇਹ ਕਨਫਰਮ ਨਹੀਂ ਹੈ ਕਿ ਇਹਨਾਂ ਨੇ ਆਤਮ ਹੱਤਿਆ ਖੁਦ ਕੀਤੀ ਹੈ ਜਾਂ ਨਹੀਂ, ਪਰ ਜਿਹੜੇ ਆਲੇ ਦੁਆਲੇ ਦੇ ਲੋਕ ਨੇ ਉਹਨਾਂ ਨੇ ਦੱਸਿਆ ਹੈ ਕਿ ਇਹਨਾਂ ਦੇ ਉੱਤੇ ਕਰਜ਼ਾ ਬਹੁਤ ਜ਼ਿਆਦਾ ਸੀ, ਜਿਸ ਕਰਕੇ ਹਮੇਸ਼ਾ ਪਰੇਸ਼ਾਨ ਰਹਿੰਦੇ ਸੀ, ਜਿਸ ਕਰਕੇ ਹੋ ਸਕਦਾ ਹੈ ਕਿ ਇਹਨਾਂ ਨੇ ਇਹ ਚੀਜ਼ ਜਿਹੜੀ ਆ ਉਹ ਕੀਤੀ ਹੋਈ ਹੈ। ਸੋ ਬਾਰ-ਬਾਰ ਵੱਡੇ ਸਿਆਣੇ ਅ, ਬਜ਼ੁਰਗ ਆਖਦੇ ਹੁੰਦੇ ਸੀ ਕਿ ਅ, ਰੋਟੀ ਭਾਵੇਂ ਸੁੱਕੀ ਖਾ ਲਵੋ, ਪਰ ਆਪਣੇ ਸਿਰ ਤੇ ਇੰਨਾ ਕਰਜ਼ ਨਾ ਵਧਾਓ ਕਿ ਤੁਹਾਨੂੰ ਜਿਹੜਾ ਹੈ ਉਹ ਬਾਅਦ ਦੇ ਵਿੱਚ ਔਖਾ ਹੋਵੇ। ਹੋਰ ਵੀ ਕਹਾਵਤਾਂ ਬੜੀਆਂ ਬਣੀਆਂ ਹੋਈਆਂ ਨੇ ਕਿ ਚੱਦਰ ਅ, ਜੋ ਹੈ ਪੈਰ ਇੰਨੇ ਕੁ ਪਸਾਰਨੇ ਚਾਹੀਦੇ ਆ ਜਿੰਨੀ ਕਿ ਚੱਦਰ ਹੋਵੇ। ਸੋ ਬਹੁਤ ਵਾਰ ਕਰਜ਼ਾ ਜੋ ਹੈ ਉਹ ਅ, ਆਪਣੇ ਅ, ਕਮਾਈ ਤੋਂ ਵੀ ਵੱਧ ਲਿਆ ਜਾਂਦਾ ਹੈ, ਕਮਾਈ ਤੋਂ ਵੀ ਵੱਧ ਚੀਜ਼ਾਂ ਜਿਹੜੀਆਂ ਨੇ ਉਹ ਜ਼ਿੰਦਗੀ ਦੇ ਵਿੱਚ ਕਰ ਲਈਆਂ ਜਾਂਦੀਆਂ ਨੇ, ਜੋ ਬਾਅਦ ਦੇ ਵਿੱਚ ਬੋਝ ਬਣ ਜਾਂਦੀਆਂ ਨੇ। ਸੋ ਕੀ ਕਹੋਗੇ ਤੁਸੀਂ, ਕਰਜ਼ੇ ਦੇ ਬਾਰੇ ਕੀ ਰਾਏ ਰੱਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਕੀ ਅ, ਕਰਜ਼ਾ ਲੈਣਾ ਸਹੀ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਕਰਜ਼ਾ ਲੈਣ ਲੱਗੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਹੈ, ਕਿਹੜੀਆਂ-ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ ਨੇ? ਆਪਣੇ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਲੋਕ ਜਿਹੜੇ ਨੇ ਉਹ ਜਾਗਰੂਕ ਹੋ ਸਕਣ।